ਹੋ ਗਿਆ।
ਸਰਵਾ ਸਾਹਿਬ, ਕੀ ਫਾਈਨਲ ਹੋਇਆ ਜੀ ਹੁਣ ਗੱਲਬਾਤ?
ਸਰ, ਆਨਰੇਬਲ ਕੋਰਟ ਨੇ ਆਰਡਰ ਕੀਤਾ to release him on two lakhs bail bonds, which we are submitting very shortly, sir.
ਤੇ ਸ਼ਰਤਾਂ ਵਗੈਰਾ ਦੇ ਵਿੱਚ ਕੀ ਕੁਝ ਰੱਖਿਆ?
ਸ਼ਰਤਾਂ ਉਹਨਾਂ ਨੇ ਡਿਕਲਾਈਨ ਕਰ ਦਿੱਤੀਆਂ ਜੀ, ਜੋ ਉਹਨਾਂ ਨੇ ਕੰਡੀਸ਼ਨਸ ਮੰਗੀਆਂ ਸੀ, all have been declined.
ਜੀ, ਮਤਲਬ ਹੁਣ ਬਿਨਾਂ ਬੇਸ਼ਰਤ ਤਰੀਕੇ ਨਾਲ ਅ, ਬਰੀ ਕਰ ਦਿੱਤਾ
ਆਪੋਜੀਸ਼ਨ ਕੀ ਹੋਈ ਹੈ?
ਹਾਂਜੀ ਹਾਂਜੀ ਬਸ ਕੋਰਟੇਬਲ ਕੋਰਟ ਨੇ ਕਿਹਾ ਦੋ ਲੱਖ ਰੁਪਏ ਦੇ ਜੋ ਸ਼ੋਰਿਟੀ ਬੌਂਡ ਹੈ ਉਹਨਾਂ ਉਹ
ਜਮਾਨਤ ਦੇ ਦਿੱਤੀ।
ਸਰ, ਉਹਨਾਂ ਨੇ ਸ਼ਰਤਾਂ ਕੀ ਰੱਖੀਆਂ ਸੀਗੀਆਂ?
ਪਰ
ਉਹ ਕੀ ਚਾਹੁੰਦੇ ਸੀ ਵੀ ਸ਼ਰਤਾਂ ਹੋਣ?
ਮੈਂ ਤੁਹਾਨੂੰ
ਬਸ ਬਸ।
ਮਜੀਠੀਆ ਸਾਹਿਬ ਨੂੰ ਜਿਹੜੀ ਬੇਲ ਦਿੱਤੀ।
Sir, state had filed application. ਉਹਨਾਂ ਨੇ ਕੰਡੀਸ਼ਨਸ ਲਾਈਆਂ ਸੀ ਕਿ ਮਿਸਟਰ ਮਜੀਠੀਆ ਨੂੰ ਬਾਰ ਕੀਤਾ ਜਾਵੇ ਕਿ ਉਹ ਸਟੇਟ ਆਫ ਪੰਜਾਬ ਚ ਐਂਟਰ ਨਾ ਕਰਨ ਬੇਲ ਹੋਣ ਤੋਂ ਬਾਅਦ, ਤੇ ਕਿਸੇ ਵੀ ਤਰ੍ਹਾਂ ਕੇਸ ਦੀ ਇਨਵੈਸਟੀਗੇਸ਼ਨ ਨੂੰ ਲੈ ਕੇ ਸੋਸ਼ਲ ਮੀਡੀਆ ਜਾਂ ਇਲੈਕਟ੍ਰੋਨਿਕ ਮੀਡੀਆ ਨੂੰ ਐਡਰੈਸ ਨਾ ਕਰਨ। All the conditions which were sought, the honorable court had declined their all request. Honorable court ਨੇ ਕਿਹਾ ਕਿ ਆਰਟੀਕਲ ਉੱਨੀ ਦੇ ਵਿੱਚ ਆਪਣੀ ਵਿਚਾਰ ਰੱਖਣਾ, ਆਪਣੇ ਵਿਚਾਰਧਾਰਾ ਰੱਖਣਾ ਹੱਕ ਹੈ। Moreover, he is permanent resident of state of Punjab, political base ਉਹਨਾਂ ਦਾ ਇੱਥੇ ਹੈ। ਇਸ ਕਰਕੇ ਆਨਰੇਬਲ ਕੋਰਟ ਨੇ ਇਹ ਵੀ ਰਿਕੁਐਸਟ ਡਿਕਲਾਈਨ ਕਰਤੀ ਕਿ he can not enter into state of Punjab.
Passport?
Passport already surrendered in first case, passport already surrendered ਹੈ ਜੀ। ਸੋ ਜਿੰਨੀਆਂ ਉਹਨਾਂ ਨੇ ਕੰਡੀਸ਼ਨਸ ਲਾਈਆਂ ਸੀ, ਜੋ ਉਹਨਾਂ ਨੇ ਮੰਗ ਕੀਤੀ ਸੀ, ਆਨਰੇਬਲ ਕੋਰਟ ਡਿਕਲਾਈਨ, ਤੇ ਉਹਨਾਂ ਨੂੰ ਦੋ ਲੱਖ ਰੁਪਏ ਦੇ ਜਿਹੜੇ ਹੈ ਬੇਲ ਬੌਂਡ ਤੇ ਮੁਚਲਕੇ ਤੇ ਛੱਡਣ ਦਾ ਹੁਕਮ ਕੀਤਾ।
ਨਿੱਜੀ ਮੁਚਲਕਾ?
ਨਹੀਂ ਜੀ, ਉਹ ਸ਼ੋਰਿਟੀ ਬੌਂਡ।
ਹੁਣ ਅ, ਮਤਲਬ ਰਿਹਾ ਕਰਨ ਦਾ ਆਦੇਸ਼ ਜਾਰੀ ਹੋ ਚੁੱਕਿਆ ਹੈ?
ਹਾਂਜੀ ਹਾਂਜੀ ਹੋ ਚੁੱਕਿਆ, ਤਾਂ we are submitting the bail bond.
ਕਦੋਂ ਤੱਕ ਅ, ਬਿਕਰਮ ਸਿੰਘ ਮਜੀਠੀਆ ਜਿਹੜੇ ਨੇ ਜੇਲ੍ਹ ਤੋਂ ਬਾਹਰ ਆ ਜਾਣਗੇ?
ਪ੍ਰੋਬੇਬਲੀ ਜੀ ਅੱਜ ਅੱਜ ਆਫਿਸ ਆਵਰਸ ਦੇ ਵਿੱਚ ਵਿੱਚ।
ਠੀਕ ਹੈ।